ਹੋ ਗਈਆਂ, ਬਿਜਲੀ ਹੋ ਗਈ, ਕਾਫੀ ਕੰਮ ਹੋ ਗਏ, ਇੱਕ ਰਹਿ ਗਿਆ, ਉਹਦੇ ਵਾਸਤੇ ਮੈਂ ਲੱਗਿਆ ਹੋਇਆ, ਮੈਂ ਖਾਕਾ ਬਣਾਈ ਜਾਂਦਾ। ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹੋਵਾਂ। ਇੱਕ ਇੱਕ ਗਰੰਟੀ ਰਹਿ ਗਈ, ਹਾਲਾਂਕਿ ਪੰਜ ਸਾਲ ਚ ਪੂਰੀ ਕਰਨੀ ਹੈ, ਪਰ ਮੈਂ ਕੁਝ ਗਰੰਟੀ ਇਹੋ ਜਿਹੇ ਵੀ ਪੂਰੀਆਂ ਕਰਤੀਆਂ ਜਿਹੜੀਆਂ ਮੈਂ ਕਹੀਆਂ ਵੀ ਨਹੀਂ ਸੀ। ਸਭ ਤੋਂ ਪਹਿਲਾਂ ਐਮਐਲਏ ਦੀਆਂ ਪੈਨਸ਼ਨਾਂ ਕੱਟੀਆਂ ਮੈਂ। ਸੱਤ ਸੱਤ ਪੈਨਸ਼ਨਾਂ ਲਈ ਜਾਂਦੇ ਸੀ, ਪੰਜ ਪੰਜ ਲੱਖ ਰੁਪਈਆ ਪੈਨਸ਼ਨਾਂ ਜਾਂਦਾ ਸੀ। ਮੈਂ ਕਿਹਾ ਇੱਕ ਲੈਣੀ ਹੈ ਲਓ, ਨਹੀਂ ਜਾਓ ਘਰੇ। ਇਹ ਕਿਹੜੀ ਗੱਲ ਹੈ? ਨਾਲੇ ਤਾਂ ਕਹਿੰਦੇ ਸੇਵਾ ਦਾ ਮੌਕਾ ਦਿਓ, ਨਾਲੇ ਕਹਿੰਦੇ ਪੈਨਸ਼ਨ ਦਿਓ। ਸੇਵਾ ਦੀ ਪੈਨਸ਼ਨ ਥੋੜੀ ਮਿਲਦੀ ਹੁੰਦੀ ਹੈ। ਸੋ ਮੁਲਾਜ਼ਮ ਇੱਕ ਚਾਲੀ ਸਾਲ ਕੰਮ ਕਰਦਾ ਇੱਕ ਵਿਭਾਗ 'ਚ, ਇੱਕ ਨਾ ਇੱਕ ਪੈਨਸ਼ਨ ਮਿਲਦੀ ਹੈ। ਇਹ ਭਾਵੇਂ ਪੰਜ ਦਿਨ ਵਾਸਤੇ ਐਮਐਲਏ ਬਣ ਜਾਣ, ਇੱਕ ਵਾਰ ਹੋਰ ਪੈਨਸ਼ਨ ਲੱਗ ਗਈ ਜੀ, ਸੱਤਰ ਹਜ਼ਾਰ ਹੋਰ ਲੱਗ ਗਈ ਜੀ, ਕਰ ਕਰਾ ਕੇ ਕਰ ਕਰਾ ਕੇ ਜੇ ਕੋਈ ਪੰਜ ਵਾਰੀ ਐਮਪੀ ਬਣ ਗਿਆ, ਸਾਢੇ ਤਿੰਨ ਲੱਖ ਪੈਨਸ਼ਨ ਹੈ ਉਹਦੀ। ਕਈਆਂ ਨੂੰ ਹਾਰ ਕੇ ਫਾਇਦਾ ਹੈ ਵੀ ਪੈਨਸ਼ਨ ਲਵਾਂਗੇ, ਉਹ ਕੱਟੀ। ਸੋ ਮੈਂ ਹੁਣ ਖਜ਼ਾਨੇ ਦਾ ਹਿਸਾਬ ਕਿਤਾਬ ਲਾ ਕੇ ਮੈਂ ਲੱਗਿਆ ਹੋਇਆ ਮੈਂ ਤਵੀਤ ਬਣਾਉਣ। ਯਕੀਨ ਰੱਖਿਓ ਮੇਰੇ ਤੇ, ਆਪ ਤਾਂ ਪੈਸੇ ਖਾਂਦਾ ਨਹੀਂ, ਇਹਨਾਂ ਵਾਲੇ ਮੈਂ ਰਹਿਣ ਨਹੀਂ ਦੇਣੇ, ਇਧਰੋਂ ਹੀ ਕੱਢਾਂਗੇ ਜਿਹੜੇ ਪਹਾੜਾਂ ਪੂੜਾਂ 'ਚ ਪਏ ਨੇ ਇਹਨਾਂ ਦੇ। ਤੇ ਇੱਕ ਗਰੰਟੀ ਰਹਿ ਗਈ, ਸਾਡੀਆਂ ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਏ ਵਾਲਾ ਮਾਨ ਸਨਮਾਨ ਵਾਲਾ ਜਿਹੜਾ ਗਰੰਟੀ, ਉਹ ਪੂਰੀ ਕਰੂੰਗਾ, ਉਹ ਪੂਰੀ ਕਰੂੰਗਾ। ਕਿ ਚਾਰ ਵਾਅਦੇ ਕਰਕੇ ਪੰਜ ਪੂਰੇ ਕਰ ਦੋ, ਲੋਕ ਕਹਿਣਗੇ ਨਜ਼ਾਰਾ ਲਿਆਤਾ ਜੀ। ਪੰਜ ਕਰਕੇ ਚਾਰ ਕਰੋਗੇ ਤਾਂ ਲੋਕ ਕਹਿਣਗੇ ਵਾਅਦੇ ਪੂਰੇ ਨਹੀਂ ਹੋਏ। ਇਸ ਕਰਕੇ ਕਰੋ ਹੀ ਚਾਰ। ਉਹ ਉਹ ਗੱਲ ਕਹੋ ਜਿਹੜੀ ਕਰ ਸਕਦੇ ਹੋ। ਅਸੀਂ ਕਰ ਸਕਦੇ ਹਾਂ। ਕਿਸੇ ਨੇ ਸੋਚਿਆ ਸੀ ਬਿਜਲੀ ਮਾਫ ਹੋ ਸਕਦੀ ਹੈ? ਹੋ ਗਈ। ਕਿਸੇ ਨੇ ਸੋਚਿਆ ਸੀਗਾ ਨਹਿਰਾਂ ਦਾ ਪਾਣੀ ਚਾਲੀ ਚਾਲੀ ਸਾਲ ਬਾਅਦ ਨਹਿਰਾਂ ਦਾ ਪਾਣੀ ਜਿਹੜਾ ਖੇਤਾਂ 'ਚ ਪਹੁੰਚ ਜਾਊਗਾ? ਪਹੁੰਚ ਗਿਆ। ਕਿਸੇ ਨੇ ਸੋਚਿਆ ਸੀ ਬਿਜਲੀ ਖੇਤਾਂ ਵਾਲੀ ਅੱਠ ਘੰਟੇ ਦੀ ਬਜਾਏ ਬਾਰਾਂ ਬਾਰਾਂ, ਤੇਰਾਂ ਤੇਰਾਂ, ਚੌਦਾਂ ਚੌਦਾਂ ਘੰਟੇ ਚੱਲੂਗੀ, ਨਾਲੇ ਦਿਨੇ ਆਊਗੀ? ਹੋ ਗਿਆ। ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਖੰਭੇ ਨੇ, ਹੁਣ ਕਿਵੇਂ ਹੋ ਗਿਆ? ਨੀਅਤ ਸਾਫ਼ ਹੋ ਗਈ, ਨੀਅਤ ਸਾਫ਼ ਹੋ ਗਈ। ਸੋ ਇਸ ਕਰਕੇ ਬੈਸਟ ਦੇ ਜਿੰਨੇ ਵੀ ਕੰਮ ਹੋਣਗੇ, ਉਹਨਾਂ ਨੂੰ ਮੈਂ ਪਹਿਲ ਦੇ ਆਧਾਰ ਤੇ ਲਵਾਂਗਾ, ਕਿਉਂਕਿ ਇਸ ਮਿਹਨਤ ਤੋਂ ਬਾਅਦ ਤੁਸੀਂ ਜਿਹੜਾ ਮੁੱਲ ਪਾਓਗੇ ਉਹਦਾ ਉਹਦਾ ਮਿਹਨਤ ਦਾ ਫਲ ਮਿਲਣਾ ਚਾਹੀਦਾ ਹੈ। ਔਰ ਤੁ- ਤੁਸੀਂ ਵੀ ਤਾਂ ਮਿਹਨਤ ਹੀ ਕਰੋਗੇ ਉਸ ਦਿਨ। ਹੁਣ ਵੀ ਕਰ ਰਹੇ ਹੋ ਕਿ ਆਪਣੇ ਦੋਸਤਾਂ ਮਿੱਤਰਾਂ ਦੇ, ਆਪਣੇ ਗੁਆਂਢੀਆਂ ਦੇ ਨਾਲ ਮਿਲ ਕੇ ਝਾੜੂ ਦਾ ਪ੍ਰਚਾਰ ਕਰੋ। ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਰਿਸ਼ਵਤਖੋਰਾਂ ਨੂੰ ਕਿ जितने मर्जी इकट्ठे कर लो पैसे, हीरे मोती, मगर ख्याल इतना रहे कफन पे जेब नहीं होती। ਸਭ ਕੁਝ ਇੱਥੇ ਹੀ ਰਹਿ ਜਾਂਦਾ ਹੈ। ਗਰੀਬਾਂ ਦੀਆਂ ਬਦਦੁਆਵਾਂ ਨਾ ਲਓ। ਸੋ ਗਰੀਬਾਂ ਨੂੰ, ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦਵਾਵਾਂਗੇ। ਤੁਹਾਡੇ ਬੱਚੇ ਜਦੋਂ ਦੋ ਦੋ ਢਾਈ ਢਾਈ ਲੱਖ ਰੁਪਏ ਮਹੀਨੇ ਵਾਲੀ ਨੌਕਰੀ ਤੇ ਲੱਗੇ, ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ। ਇਹ ਇਹ ਨੌਕਰੀਆਂ ਅਸੀਂ ਦੇਵਾਂਗੇ। ਪਹਿਲਾਂ ਸਕੂਲਾਂ 'ਚ ਉਹਨਾਂ ਨੂੰ ਪੜ੍ਹਾਵਾਂਗੇ, ਫਿਰ ਉਹ ਤੋਂ ਬਾਅਦ ਉਹਨਾਂ ਨੂੰ ਨੌਕਰੀਆਂ ਤੇ ਅਮ, ਲੈ- ਲੈਣ ਵਾਸਤੇ ਬੁਲਾਵਾਂਗੇ। ਕੋਈ ਰਿਸ਼ਵਤ ਨਹੀਂ ਚੱਲੂਗੀ, ਗਰੀਬੀਆਂ ਦੂਰ ਕਰਾਂਗੇ। ਇਹਨਾਂ ਨੂੰ ਹੁਣ ਪਤਾ ਲੱਗਿਆ ਕਿ ਚਾਂਦੀ ਕਿਹੜੇ ਭਾਅ ਵਿਕਦੀ ਹੈ, ਕਿ ਜਦੋਂ ਲੋਕ ਲੜਾਈ ਆਪ ਲੜਨ ਲੱਗ ਜਾਣ, ਫਿਰ ਕੋਈ ਹਰਾ ਨਹੀਂ ਸਕਦਾ। ਜਦੋਂ ਲੋਕ ਲੜਾਈ ਲੜਨ ਲੱਗ ਜਾਣ ਨਾ ਜਦੋਂ, ਫਿਰ ਨਹੀਂ ਹਰਾ ਸਕਦਾ ਕੋਈ। ਆ ਮਹਿੰਦਰ ਭਗਤ ਜੀ, ਇਹ ਨਾਮ ਦੇ ਵੀ ਭਗਤ ਹੈ, ਹੈਗੇ ਵੀ ਭਗਤ ਹੈ, ਸ਼ਰੀਫ ਬੰਦੇ ਹੈ, ਸਾਊ ਬੰਦੇ ਹੈ, ਪਰਿਵਾਰ ਸੇਵਾ ਕਰ ਚੁੱਕਿਆ ਪਹਿਲਾਂ।
ਸੋ ਇਸ ਕਰਕੇ ਆਪਣੇ ਵਰਗੇ ਬੰਦਿਆਂ ਨੂੰ ਜਿਤਾਇਆ ਕਰੋ ਜਿਹੜੇ ਤੁਹਾਡੇ ਦੁੱਖਾਂ ਨੂੰ ਜਾਣਦੇ ਹੋਣ, ਜਿਹੜੇ ਜਿਹੜੇ ਜਿਨ੍ਹਾਂ ਨੇ ਤੁਹਾਡੇ ਵਾਂਗੂ ਗਰੀਬੀਆਂ ਹੰਢਾਈਆਂ ਹੋਣ। ਇਹ ਰਾਜਿਆਂ ਮਹਾਰਾਜਿਆਂ ਨੂੰ ਕੀ ਪਤਾ ਹੈ ਦੁੱਖ ਕੀ ਹੁੰਦੇ ਨੇ? ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੂੰ ਨਹੀਂ ਪਤਾ। ਇਹ ਤਾਂ ਇਹੋ ਜਿਹੇ ਵੇਲੇ ਤਾਂ ਚਲ ਛੱਡੋ, ਇਹ ਤਾਂ ਤਿੰਨ ਚਾਰ ਵਜੇ ਇਹਨਾਂ ਦਾ ਦਿਨ ਛਿਪ ਜਾਂਦਾ ਹੈ। ਕਹਿੰਦੇ ਚਲੋ ਘਰੇ, ਪੰਜਾਬ ਦੀ ਸੇਵਾ ਬਹੁਤ ਕਰ ਲਈ। ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਆ, ਤਾਪਮਾਨ, how much is the temperature sir? Forty-two degree. Oh no, very very hot, too hot. ਦੱਸਿਓ ਜਦੋਂ ਤੀਹ ਡਿਗਰੀ ਰਹਿ ਗਿਆ, ਪੰਜਾਬ ਬਚਾਵਾਂਗੇ ਫਿਰ। ਜਿੰਨੇ ਚਿਰ ਨੂੰ ਇਹ ਬਾਹਰ ਨਿਕਲਦੇ ਨੇ, ਉਨੇ ਚਿਰ ਨੂੰ ਮੈਂ ਸਾਰਾ ਹਲਕਾ ਕੱਢ ਦੇਣਾ। ਸਾਡੀ ਕੀ ਰੀਸ ਕਰਨਗੇ? ਅਸੀਂ ਬੋਰ ਵਾਲੇ ਟੋਇਆਂ ਚੋਂ ਨਿਕਲੇ ਹੋਏ ਆ, ਅਸੀਂ ਮਿੱਟੀ ਚੋਂ ਨਿਕਲੇ ਹੋਏ ਆ, ਅਸੀਂ ਗਰੀਬੀਆਂ ਦੇਖੀਆਂ ਹੋਈਆਂ ਨੇ। ਸੋ ਅਸੀਂ ਆਮ ਲੋਕ ਹਾਂ, ਅਸੀਂ ਸੱਚੇ ਦਿਲ ਦਿਲੋਂ ਦੇਸ਼ ਨੂੰ ਪਿਆਰ ਕਰਨ ਵਾਲੇ ਲੋਕ ਹਾਂ। ਅਸੀਂ ਇਹਨਾਂ ਵਾਂਗੂ ਧਰਮਾਂ ਦੇ ਨਾਂ ਤੇ ਲੜਾਉਂਦੇ ਨਹੀਂ। ਅਸੀਂ ਤਾਂ ਹਰੇਕ ਸਮਾਜ ਨੂੰ ਪਿਆਰ ਕਰਦੇ ਹਾਂ, ਹਰੇਕ ਸਮਾਜ ਨੂੰ ਕਹਿੰਦੇ ਹਾਂ ਕਿ ਆਓ, ਤੁਸੀਂ ਵੀ ਅੱਗੇ ਆਓ, ਆਪਣੇ ਪੁਰਖਿਆਂ ਦਾ ਜਨਮ ਦਿਨ ਮਨਾਓ, ਬਰਸੀਆਂ ਮਨਾਓ, ਆਪਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸੋ ਕਿ ਆਪਾਂ ਨੂੰ ਕਿੰਨੀਆਂ ਕੁਰਬਾਨੀਆਂ ਤੋਂ ਬਾਅਦ ਇਹ ਦੇਸ਼ ਮਿਲਿਆ। ਇਹਨਾਂ ਨੂੰ ਕੀ ਪਤਾ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਪੰਜਾਬੀ ਆਉਂਦੀ ਨਹੀਂ, ਪੰਜਾਬ ਦੇ ਵਾਰਸ ਬਣਨ ਨੂੰ ਫਿਰਦੇ ਨੇ। ਇਹਨਾਂ ਨੂੰ ਤਾਂ ਪਤਾ ਹੀ ਨਹੀਂ, ਕਦੇ ਆਏ ਹੀ ਨਹੀਂ। ਉਹ ਕਿਤੇ ਚਾਰ ਪੰਜ ਸਾਲ ਦੀ ਗੱਲ ਹੈ, ਸਰਦੂਲਗੜ੍ਹ ਕੋਲੇ ਪਿੰਡ ਹੈ ਝੁਨੀਰ, ਬਠਿੰਡਾ ਹਲਕੇ 'ਚ ਹੈ, ਲੋਕ ਸਭਾ ਹਲਕਾ ਬਠਿੰਡਾ ਹੈ। ਉੱਥੇ ਕਿਤੇ ਕੋਈ ਬੇਮੌਸਮੀ ਬਰਸਾਤ ਹੋ ਗਈ ਤਾਂ ਹਰਸਿਮਰਤ ਕੌਰ ਚਲੀ ਗਈ ਮੁਆਵਜ਼ਾ ਦੇਣ, ਉਹਦਾ ਹਲਕਾ ਪੈਂਦਾ। ਕਿਸੇ ਕਿਸਾਨ ਨੇ ਕਹਿਤਾ ਜੀ ਮੇਰੇ ਦੋ ਕਿੱਲੇ ਹਰੀਆਂ ਮਿਰਚਾਂ ਮਾਰੀਆਂ ਗਈਆਂ ਬੀਬੀ ਜੀ, ਮੈਨੂੰ ਮੁਆਵਜ਼ਾ ਦਿਓ। ਉਹਨੇ ਪੁੱਛਿਆ ਕਿ ਨਹੀਂ ਹਰੀਆਂ ਮਿਰਚਾਂ ਕੀ ਭਾਅ ਵਿਕਦੀਆਂ ਨੇ? ਸਰਪੰਚ ਕਹਿੰਦਾ ਜੀ ਹਰੀਆਂ ਪੱਚੀ ਛੱਬੀ ਸੌ ਰੁਪਏ ਕੁਇੰਟਲ ਵਿਕ ਜਾਂਦੀਆਂ, ਲਾਲ ਵਿਕ ਜਾਂਦੀਆਂ ਪਚਵੰਜਾ ਸੌ ਰੁਪਏ ਕੁਇੰਟਲ। ਕਹਿੰਦੀ ਫਿਰ ਤੁਸੀਂ ਕਮਲੇ ਹੋ, ਤੁਸੀਂ ਹਰੀਆਂ ਕਿਉਂ ਬੀਜਦੇ ਹੋ, ਸਿੱਧੀਆਂ ਲਾਲ ਹੀ ਬੀਜਿਆ ਕਰੋ। ਲੈ ਉਹਨਾਂ ਨੂੰ ਕਿਵੇਂ ਦੱਸੇ ਹਰੀਆਂ ਤੋਂ ਲਾਲ ਬਣਦੀਆਂ ਨੇ? ਪਤਾ ਹੀ ਨਹੀਂ ਨਾ, ਕਦੇ ਧਰਤੀ ਤੇ ਗਏ ਨਹੀਂ ਨਾ, ਕਦੇ ਗਰਾਊਂਡ ਤੇ ਗਏ ਨਹੀਂ, ਕੂੰਡੇ ਚਟਣੀ ਕੁੱਟੀ ਨਹੀਂ ਨਾ, ਕਦੇ ਕਦੇ ਸਾਗ ਚਾਲਣ ਪਾਇਆ ਨਹੀਂ ਨਾ, ਬਣਿਆ ਬਣਾਇਆ ਨੌਕਰ ਬੀਬਾ ਜੀ ਬੀਬਾ ਜੀ। ਕਮਾਲ ਹੈ ਯਾਰ। ਆ ਪਹਿਲੇ ਹੈ ਮੁੱਖ ਮੰਤਰੀ ਜੀ ਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ, ਨਹੀਂ ਉਦੋਂ ਪਹਿਲਾਂ ਵਾਲੇ ਕਾਕਾ ਜੀ, ਰਾਜਾ ਸਾਹਿਬ, ਮਹਾਰਾਜਾ ਸਾਹਿਬ, ਤੇ ਉਹਨਾਂ ਦੀਆਂ ਸਤਿਕਾਰਯੋਗ ਪਤਨੀਆਂ ਬੀਬਾ ਜੀ। ਕਮਾਲ ਹੈ ਯਾਰ। ਸਾਡੇ ਵਾਲੀਆਂ ਭੋਲੇ ਵਾਲੀ, ਗੁਰਮੇਲ ਵਾਲੀ, ਤੇਰੇ ਵਾਲੀ, ਮੇਰੇ ਵਾਲੀ, ਸ਼ੇਰੇ ਵਾਲੀ, ਇਹਨਾਂ ਦੀਆਂ ਬੀਬਾ ਜੀ।
ਸਾਨੂੰ ਨਹੀਂ ਮਾਨ ਸਨਮਾਨ ਚਾਹੀਦਾ ਭਾਈ, ਸਾਡੀਆਂ ਧੀਆਂ ਭੈਣਾਂ ਨੂੰ ਨਹੀਂ ਮਾਨ ਸਨਮਾਨ ਚਾਹੀਦਾ ਨਾ। ਇਹੀ ਜੰਮੀਆਂ ਅਲੱਗ ਕਿਸਮ ਦਾ, ਇਹਨਾਂ ਦੇ ਆਲੇ ਦੁਆਲੇ ਨੌਕਰ ਚਾਕਰ। ਸੋ ਇਸ ਕਰਕੇ ਬਦਲਣਾ ਪਊਗਾ। ਤੁਹਾਡਾ ਜ਼ਮਾਨਾ ਆ ਗਿਆ ਹੁਣ, ਤੁਹਾਡਾ ਜ਼ਮਾਨਾ। ਆਪਣੇ ਧੀਆਂ ਪੁੱਤਾਂ ਨੂੰ ਕਹਿ ਦਿਓ ਪੜ੍ਹਾਈ ਕਰੋ, ਤੁਹਾਡੇ ਘਰੇ ਚਿੱਠੀਆਂ ਸਰਕਾਰ ਦੀਆਂ ਆਉਣਗੀਆਂ ਕਿ ਆ ਜਾ ਪੁੱਤ, ਕੁਰਸੀ ਤੇਰਾ ਇੰਤਜ਼ਾਰ ਕਰ ਰਹੀ ਹੈ, ਤੇਰੀ ਨੌਕਰੀ ਤੇਰਾ ਇੰਤਜ਼ਾਰ ਕਰ ਰਹੀ। ਸੋ ਇਹ ਇਹ ਇਲੈਕਸ਼ਨ ਆਉਣੀ ਨਹੀਂ ਚਾਹੀਦੀ ਸੀ, ਪਰ ਇੱਕ ਬੰਦਾ ਕਹਿੰਦਾ ਮੈਂ ਤਾਂ ਐਮਐਲਏ ਹੁਣ ਬਣਿਆ ਤਾਂ ਹੋਇਆ, ਮੈਂ ਇੱਧਰੋਂ ਬਣਨਾ ਪਰਲੇ ਪਾਸੇ। ਜੇ ਸੇਵਾ ਕਰਨੀ ਹੈ ਇੱਧਰੋਂ ਵੀ ਤਾਂ ਹੋ ਸਕਦੀ ਸੀ, ਪਰ ਨਹੀਂ, ਦੂਜੀ ਸੇਵਾ ਨਹੀਂ ਹੁੰਦੀ ਨਾ ਇੱਧਰਲੇ ਪਾਸਿਓਂ, ਉਹ ਮੈਂ ਹੋਣ ਨਹੀਂ ਦਿੰਦਾ ਇੱਥੇ। ਹੁਣ ਦੂਜੇ ਪਾਸਿਓਂ ਆ ਗਏ। ਜਦੋਂ ਤਨਖਾਹ ਵਧਾਈ ਹੋਵੇ ਕੋਈ, ਜਾਂ ਕੋਈ ਭੱਤੇ ਵੱਧ ਮਿਲਦੇ ਹੋਣ ਵੀ ਹੁਣ ਜਿਤਾ ਕੇ, ਮੈਂ ਕਹਿੰਦਾ ਜਲੰਧਰ ਪੱਛਮੀ ਵਾਲਿਓ ਐਸੀਆਂ ਜ਼ਮਾਨਤਾਂ ਜ਼ਬਤ ਕਰਾਇਓ, ਦੁਬਾਰਾ ਪੰਜਾਬ 'ਚ ਕੋਈ ਅਸਤੀਫਾ ਦੇਣ ਦੀ ਹਿੰਮਤ ਨਾ ਕਰੇ। ਫਿਰ ਉਹਨੂੰ ਡਰ ਲੱਗੇ ਵੀ ਜਲੰਧਰ ਪੱਛਮੀ ਵਾਲੀ ਨਾ ਹੋਵੇ ਯਾਰ, ਫਿਰ ਕਿਸੇ ਜੋਗੇ ਵੀ ਨਹੀਂ ਰਹਿਣਾ ਫਿਰ, ਨਾ ਇੱਧਰ ਦੇ ਨਾ ਉੱਧਰ ਦੇ। ਬਹੁਤੇ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਜਾਂਦਾ, ਇਹ ਆਪਣੇ ਕਹਾਵਤ ਹੈ। ਸੋ ਇਹ ਬਹੁਤੇ ਤਿਕੜਮਬਾਜ਼ ਬਣਦੇ ਆ। ਅਸੀਂ ਤਾਂ ਤੁਹਾਡੇ ਨਾਲ ਖੜਾਂਗੇ ਜਿੱਥੇ ਮਰਜ਼ੀ। ਇਹੋ ਜਿਹੇ ਵੇਲੇ ਹਜੇ ਦੋ ਰੈਲੀਆਂ ਹੋਰ ਪਈਆਂ ਸਾਡੀਆਂ, ਮਿਹਨਤ ਕਰ ਰਹੇ ਹਾਂ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਮਾਲਕ ਤੁਸੀਂ ਹੋ ਲੋਕਤੰਤਰ ਦੇ ਵਿੱਚ। ਫਲ ਫੁੱਲ ਲਾਉਣਾ ਨਾ ਲਾਉਣਾ ਤੁਹਾਡਾ ਕੰਮ ਹੈ। ਆਪਦੇ ਵੱਲੋਂ ਮਿਹਨਤ ਚੋਂ ਕਮੀ ਨਹੀਂ ਛੱਡਦੇ। ਪਰ ਜਿਸ ਤਰੀਕੇ ਦਾ ਮੈਨੂੰ ਮਾਹੌਲ ਨਜ਼ਰ ਆ ਰਿਹਾ ਹੈ, ਇਹ ਤਾਂ ਮੈਨੂੰ ਲੱਗਦਾ ਤੁਸੀਂ ਦਸ ਜੁਲਾਈ ਦੀ ਉਡੀਕ ਹੀ ਕਰਦੇ ਹੋ, ਫੈਸਲਾ ਤਾਂ ਕਰੀ ਬੈਠੇ ਹੋ ਤੁਸੀਂ।
जो लोग ग्रो करते हैं, पेशेंस सीख जाते हैं।
ਕਈ ਵਾਰੀ ਲੋਕ ਦੱਸਦੇ ਨਹੀਂ ਹੁੰਦੇ, ਉਹੀ ਨਜ਼ਾਰੇ ਜੀ ਲੈਂਦੇ ਹੁੰਦੇ ਵੀ ਇਹਨਾਂ ਨੂੰ ਵੀ ਦੇਖਦੇ, ਇਹਨਾਂ ਨੂੰ ਦੇਖਦੇ ਆ, ਫੈਸਲਾ ਕਰੀ ਬੈਠੇ ਹੁੰਦੇ ਨੇ ਵੀ ਕਰ ਦੇਣਾ ਕੰਮ ਇਸ ਵਾਰ। ਇਹ ਕਹਿੰਦੇ ਹੁਣ ਪੈਸੇ ਵੰਡਣਗੇ, ਕਹਿੰਦੇ ਸਾਡੇ ਕੋਲ ਪੈਸੇ ਬਹੁਤ ਆ, ਕਾਂਗਰਸ ਵਾਲੇ ਕਹਿੰਦੇ, ਬੀਜੇਪੀ ਵਾਲੇ ਕਹਿੰਦੇ ਅਸੀਂ ਪੈਸੇ ਵੰਡਾਂਗੇ। ਵੀਰੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਤੁਹਾਨੂੰ ਕੋਈ ਪੈਸੇ ਦੇਣ ਆਏ, ਹੱਥ ਬੰਨ੍ਹ ਕੇ ਬੇਨਤੀ ਹੈ, ਮਨਾ ਨਾ ਕਰਿਓ। ਲੱਛਮੀ ਨਹੀਂ ਮੋੜੀ ਦੀ ਹੁੰਦੀ। ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ, ਤੁਹਾਡੇ ਹੀ ਨੇ ਲੁੱਟੇ ਹੋਏ। ਕਈ ਤਾਂ ਤੁਸੀਂ ਨੋਟ ਵੀ ਪਛਾਣ ਲਓਗੇ ਤਾਂ ਉਹੀ ਨੋਟ ਆ ਉਹ ਜਿਹੜਾ ਉੱਥੇ ਗੁਰਦੁਆਰਾ ਸਾਹਿਬ 'ਚ ਟੇਕ ਕੇ ਆਏ ਸੀ। ਸਾਰਾ ਮਾਲ ਇਹਨਾਂ ਕੋਲ ਹੀ ਹੈ। ਬਸ ਇੰਨਾ ਕਹਿ ਐਂ ਕਰਕੇ ਕਹਿ ਦਿਓ ਵੀ ਹਾਂ, ਤੇ ਦਸ ਤਰੀਕ ਨੂੰ ਮਸ਼ੀਨ ਵਾਲਾ ਬਟਨ ਦੱਬ ਕੇ ਕਹਿ ਦਿਓ ਵੀ ਹਾਂ, ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ, ਬਾਕੀ ਨੂੰ ਮਾਫ ਹੈ। ਬਹੁਤ ਸਮਝਦਾਰ ਇਲਾਕਾ ਬਈ, ਬਹੁਤ ਸਮਝਦਾਰ ਇਲਾਕਾ, ਮੰਨ ਗਏ ਬਈ, ਮੰਨ ਗਏ। ਹੋ ਗਿਆ ਹੁਣ ਵੀ। ਹਾਂ, ਸੋ ਵੀਰੋ, ਇਹਨਾਂ ਨੂੰ ਆਮ ਲੋਕਾਂ ਦੀ ਸ਼ਕਤੀ ਪਤਾ ਨਹੀਂ ਹੈਗਾ। ਇਹਨਾਂ ਨੂੰ ਐ ਸੀ ਕਿ ਸਾਡਾ ਹੀ ਕੰਮ ਚੱਲੂ, ਅਸੀਂ ਹੀ ਲੁੱਟਾਂਗੇ, ਕਿਉਂਕਿ ਆਪਾਂ ਤਾਂ ਹਜੇ ਹੋਰ ਕੰਮ ਕਰ ਲੈਂਦੇ ਹਾਂ। ਜੇ ਇੱਕ ਕੰਮ 'ਚ ਕਾਮਯਾਬ ਨਾ ਹੋਈਏ, ਗਰੀਬ ਦਾ ਜਵਾਕ ਤਾਂ ਹੋਰ ਕੰਮ ਕਰ ਲੈਂਦਾ। ਇਹ ਲੀਡਰਾਂ ਦੇ ਜਵਾਕਾਂ ਨੂੰ ਹੋਰ ਕੋਈ ਕੰਮ ਨਹੀਂ ਆਉਂਦਾ। ਇਹ ਹੁਣ ਬੇਰੁਜ਼ਗਾਰ ਪੈਦਾ ਹੋ ਗਏ ਨਵੀਂ ਕਿਸਮ ਦੇ, ਮੈਂ ਪਤਾ ਨਹੀਂ ਕਿੱਥੇ ਕਿੱਥੇ ਰੱਖੀ ਇਹਨਾਂ ਨੂੰ। ਹੁਣ ਸੁਖਬੀਰ ਬਾਦਲ ਹੋਰੀ ਨਵੀਂ ਕਿਸਮ ਦੇ ਬੇਰੁਜ਼ਗਾਰ ਨੇ, ਹੋਰ ਕੁਝ ਆਉਂਦਾ ਨਹੀਂ, ਨਾ ਸਿੱਖਿਆ, ਇਧਰੋਂ ਵਿਹਲੇ ਕਰਤੇ ਲੋਕਾਂ ਨੇ, ਸੋ ਤਾਂ ਕਰਕੇ ਫਿਰਦੇ ਆ ਤੁਰੇ। ਜਿੰਨੀਆਂ ਮਰਜ਼ੀ ਮੈਨੂੰ ਗਾਲਾਂ ਕੱਢੀ ਜਾਣ, ਮੈਨੂੰ ਕੋਈ ਪਰਵਾਹ ਨਹੀਂ, ਜਿੰਨੇ ਚਿਰ ਤੁਸੀਂ ਮੇਰੇ ਨਾਲ ਹੋ, ਜਿੰਨੇ ਚਿਰ ਤੁਹਾਡਾ ਪਿਆਰ ਮੇਰੇ ਨਾਲ ਹੈ। ਕੋਈ ਪੈਸੇ ਨਹੀਂ, ਕੋਈ ਪੈਸੇ ਨਹੀਂ ਕਮਾਉਣੇ। ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ। ਬਹੁਤ ਫੇਮਸ ਕਲਾਕਾਰ ਸੀ ਮੈਂ, ਤੁਸੀਂ ਦੇਖਦੇ ਰਹੇ ਹੋਵੋਗੇ ਟੀਵੀ ਤੇ। ਬਹੁਤ ਪੈਸੇ ਕਮਾਉਂਦਾ, ਕਮਾਉਣੇ ਹੁੰਦੇ ਕਮਾ ਲੈਂਦਾ ਲੱਖਾਂ ਕਰੋੜਾਂ ਫਿਲਮਾਂ ਚੋਂ, ਟੀਵੀ ਚੋਂ। ਕੇਜਰੀਵਾਲ ਸਾਹਿਬ ਇਨਕਮ ਟੈਕਸ ਦੇ ਕਮਿਸ਼ਨਰ ਨੇ, ਉਹਨਾਂ ਦੀ ਘਰ ਵਾਲੀ ਵੀ ਇਨਕਮ ਟੈਕਸ ਦੀ ਕਮਿਸ਼ਨਰ ਹੈ। ਪੈਸੇ ਕਮਾਉਣੇ ਹੁੰਦੇ ਉਹਨਾਂ ਨੇ ਵੀ, ਉਹ ਵੀ ਕਮਾ ਲੈਂਦੇ ਬਹੁਤ ਨੌਕਰੀਆਂ ਚੋਂ, ਬਹੁਤ ਵੱਡੀ ਨੌਕਰੀ ਹੈ। ਉਹ ਉਹ ਜੇਲ੍ਹ 'ਚ ਫਿਰ ਧੱਕੇ ਖਾਈ ਜਾਂਦੇ ਆ, ਕਾਹਦੇ ਕਰਕੇ? ਕਿਉਂਕਿ ਲੋਕਾਂ ਦੇ ਕੰਮ ਕਰਦੇ ਆ। ਤੇ ਇਹਨਾਂ ਨੂੰ ਡਰ ਹੋ ਗਿਆ ਕਿ ਅਸੀਂ ਕੁਰਸੀਆਂ ਨੂੰ ਪੈ ਗਏ, ਇਹਨਾਂ ਦੀਆਂ ਕੁਰਸੀਆਂ ਨੂੰ ਖਤਰਾ ਹੋ ਗਿਆ, ਤਾਂ ਕਰਕੇ ਸਾਨੂੰ ਇਹ ਗਾਲਾਂ ਕੱਢਦੇ ਆ। ਸੋ ਇਸ ਕਰਕੇ ਮੈਂ ਕਹਿਣਾ, ਹਾਸੇ ਠੱਠੇ ਹੋ ਜਾਂਦੇ ਨੇ, ਹਾਸੇ ਠੱਠੇ ਹੋ ਜਾਂਦੇ ਨੇ, ਜਜ਼ਬੇ ਮੱਠੇ ਹੋ ਜਾਂਦੇ ਨੇ, ਹੁੰਦੇ ਨਹੀਂ ਤਾਂ ਸਾਧ ਨਹੀਂ ਹੁੰਦੇ, ਚੋਰ ਤਾਂ ਇਕੱਠੇ ਹੋ ਜਾਂਦੇ ਨੇ, ਇਕੱਠੇ ਹੋ ਜਾਂਦੇ ਨੇ ਨਾਲ ਦੀ ਨਾਲ ਹੀ ਵੀ ਆਓ ਰਲ ਕੇ ਆਪਾਂ ਲੁੱਟੀਏ। ਅੰਦਰੋਂ ਇੱਕ ਨੇ, ਰੋਟੀ ਇਕੱਠੇ ਖਾਂਦੇ ਆ, ਲੋਕਾਂ ਨੂੰ ਲੜਾਉਂਦੇ ਆਪਾਂ। ਆਪਾਂ ਐਵੇਂ ਗੰਡਾਸੇ ਚੱਕੀ ਫਿਰਦੇ ਰਹਿੰਦੇ ਆ, ਆਪਾਂ ਇੱਕ ਦੂਜੇ ਦੀਆਂ ਬਰਾਤਾਂ ਜਾਣੋਂ ਹਟ ਜਾਂਦੇ ਆ। ਇਹ ਤਾਂ ਕਾਂਗਰਸੀ ਹੈ, ਆਪਾਂ ਨਹੀਂ ਜਾਂਦੇ ਇਹਨਾਂ ਦੇ, ਇਹ ਅਸੀਂ ਅਕਾਲੀ ਆ, ਅਸੀਂ ਨਹੀਂ ਜਾਂਦੇ। ਇੱਕ ਦੂਜੇ ਦੇ ਭੋਗਾਂ ਤੇ ਜਾਣੋਂ ਹਟ ਜਾਂਦੇ ਆ, ਇਹ ਇਕੱਠੇ ਨੇ। ਸੋ ਇਹਨਾਂ ਚੋਂ ਇਹਨਾਂ ਚੋਂ ਪਰਖੋ, ਚੰਗੇ ਬੰਦਿਆਂ ਨੂੰ ਚੁਣੋ। ਜਿਸ ਤਰ੍ਹਾਂ ਸੰਜੇ ਸਿੰਘ ਜੀ ਨੇ ਕਿਹਾ ਸੀ, ਆਪਣਾ ਚੋਣ ਨਿਸ਼ਾਨ ਹੀ ਬਹੁਤ ਵਧੀਆ ਝਾੜੂ। ਮਾਵਾਂ ਭੈਣਾਂ ਨੂੰ ਤਾਂ ਦੱਸਣ ਦੀ ਵੀ ਨਹੀਂ ਲੋੜ, ਇਹ ਤਾਂ ਸਵੇਰੇ ਸਵੇਰੇ ਪੰਜ ਸਾਢੇ ਪੰਜ ਵਜੇ ਹਨੇਰੇ 'ਚ ਵੀ ਲੱਭ ਲੈਂਦੀਆਂ ਨੇ ਕਿੱਥੇ ਜੇ ਪਿਆ ਆ। ਕੁਛ ਮੇਰੇ ਵੀਰ ਹੱਸ ਰਹੇ ਨੇ, ਹੱਸੋ ਨਾ, ਜੇ ਲੋੜ ਪੈ ਜੇ ਹਜੇ ਵੇਲੇ ਵੀ ਲੱਭ ਲੈਂਦੀਆਂ ਨੇ ਕਿੱਥੇ ਜੇ ਪਿਆ। ਕਰਦਾ ਸਫਾਈ ਹੋਈ ਹੈ ਉਹ ਵੀ, ਸਵੇਰੇ ਵੀ ਸ਼ਾਮ ਨੂੰ ਵੀ, ਸ਼ਾਮ ਨੂੰ ਦਿਮਾਗ ਦੀ ਸਫਾਈ ਕਰਦਾ ਬਸ। ਸੋ ਵੀਰੋ, ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਨਾਲ ਆਪਾਂ ਸਾਰਾ ਹਿੰਦੁਸਤਾਨ ਸਾਫ਼ ਕਰਾਂਗੇ ਅਰਵਿੰਦ ਕੇਜਰੀਵਾਲ ਦੀ ਅਗਵਾਈ 'ਚ। ਬਹੁਤ ਉਹ।